ਤਾਂ ਹਾਂ ਭਾਈ, ਕਿੰਨੇ ਦੇਣੇ ਤੇਰੇ ਕੇ ਲੈਣੇ ਆ? ਮੈਂ ਤਾਂ ਭਾਈ ਬੱਚਿਆਂ ਵਾਸਤੇ ਇਕੱਲੇ ਪੈਨ ਹੀ ਲਏ ਐ। ਸਮਾਨ ਅਸੀਂ ਪਹਿਲਾਂ ਆਹ ਮਹੀਨਾ ਕੁ ਪਹਿਲਾਂ ਬਹੁਤ ਢੋਤਾ, ਐਡੇ ਐਡੇ ਹੋ ਗਏ ਅਸੀਂ। ਉਦੋਂ ਭੱਠੀਆਂ ਹੁੰਦੀਆਂ ਸੀ ਪੁਰਾਣੀਆਂ, ਲੱਕੜਾਂ ਨਾਲ ਕੱਢਦੇ ਹੁੰਦੇ ਸੀ, ਹੈਂ ਵਾਲੇ ਸੀ ਪਹਿਲਾਂ। ਤੇ ਇਹਦੇ ਵਿੱਚ ਬਿਸਕੁਟ ਬਣਾਉਂਦੇ ਨੇ ਤੇ ਕਿਵੇਂ ਘੁੰਮ ਰਹੀ ਹੈ ਇਹ, ਇਹਦਾ ਇੰਨੀ ਡਿਗਰੀ ਤੇ ਚੱਲਦਾ ਇਹ, ਦੇਖੋ ਜੀ। ਪੀਪੀਆਂ ਖਾ ਲਾ ਤੂੰ। ਤੇ ਆਹ ਜਾਨਵਰ ਦੇ ਕੋਲੇ ਆਉਂਦੀ ਆ ਬਾਈ, ਇਹਦੇ ਨਾਲ ਮੋਹ ਪਿਆਰ ਇਹਨਾਂ ਦਾ। ਦੇਖੀ, ਆਹ ਬਾਂਗਾਂ ਨੇ ਸਾਨੂੰ ਕਦੋਂ ਮਗਰੋਂ ਦਿਖਾਇਆ ਉਹ ਥੋਡੀ ਨੂੰ। ਹਾਂਜੀ ਦੋਸਤੋ, ਅੱਜ ਆਪਾਂ ਚੱਲਦੇ ਆਂ ਮੰਡੀ ਕਾਲਿਆਂ ਲਈ ਤੇ ਥੋੜਾ ਇੱਕ ਕੰਮ ਸੀ ਕਿ ਮੰਡੀ ਹੋਣਾ ਸੀਗਾ ਉਹ। ਅੱਜ ਮੌਸਮ ਜਿਹਾ ਵੀ ਠੀਕ ਹੈ ਖੈਰ। ਇੱਕ ਛੋਟੇ ਮੋਟੇ ਕੰਮ, ਉਹ ਦੂਜੇ ਕੂਲਰ ਦੀ ਜਾਲੀ ਜੀ ਲਿਆਉਣੇ ਆ ਯਾਰ, ਐਡਜਸਟਮੈਂਟ, ਉਹ ਪੱਤਰੀਆਂ ਜਿਹੀਆਂ ਨਹੀਂ ਹੁੰਦੀਆਂ, ਉਹ ਸਿੱਧੀਆਂ ਹੈਗੀਆਂ। ਉਹ ਦੇਖਦੇ ਆ ਜੇ ਉੱਥੋਂ ਮਿਲ ਗਈਆਂ ਤਾਂ ਲਿਆਵਾਂਗੇ। ਤੇ ਬਾਕੀ ਕਿਵੇਂ ਲੋਟ ਲੱਗਿਆ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ। ਉਮੀਦ ਕਰਦਾ ਭਾਈ ਤੁਸੀਂ ਸਾਰੇ ਠੀਕ ਹੋਵੋਗੇ। ਬਲੌਗ ਧੁਰ ਤੋਂ ਲੈ ਕੇ ਐਂਡ ਤੱਕ ਲਾਜ਼ਮੀ ਦੇਖਿਆ ਕਰੋ ਭਾਈ, ਚੰਗਾ ਲੱਗਦਾ। ਨਵੇਂ ਭਰਾ ਜੁੜਦੇ ਆ ਚੈਨਲ ਨੂੰ। ਇਹ ਕਾਗਜ਼ ਹੈ ਬੰਦੇ ਨੂੰ ਇਹਨਾਂ ਦਾ ਯਾਰ, ਕਾਰਾਂ ਮੋਟਰਾਂ ਦੇ ਕਾਗਜ਼ ਵੀ ਨਹੀਂ ਹੁੰਦੇ ਯਾਰ, ਕਿੰਨੇ ਬੰਦੇ ਦੇ ਆ। ਉਹਦੀਆਂ ਦੋ ਕਾਪੀਆਂ ਕਰਾ ਲਿਆ, ਉਹਦੀਆਂ ਦੋ ਫੋਟੋਆਂ ਲਿਆ, ਉਹਨੂੰ ਕਾਪੀ ਕਰਾ ਲਿਆ, ਲਾਈਨ 'ਚ ਲੱਗ ਗਿਆ, ਇਹਦੀਆਂ ਆਹ ਕਰਾ ਲਿਆ। ਮੇਰੀ ਤਾਂ ਅੱਧੀ ਉਮਰ, ਮੇਰੀ ਤਾਂ ਕੀ ਸਾਰਿਆਂ ਦੀ ਆ ਚਿੱਟੇ ਆ ਗਏ ਵਾਲ, ਸਾਰਿਆਂ ਦੀ ਉਮਰ ਆਈਂ ਲੰਘ ਗਈ। ਉਹਦੀਆਂ ਕਰਾ ਲਿਆ, ਉਹਦੀਆਂ ਅੱਧੇ ਤਾਂ ਉਮਰ ਕਾਪੀਆਂ ਕਰਾਉਣ ਤੇ ਲੰਘ ਗਈ ਆ। ਚਲੋ। ਹਾਂਜੀ ਦੋਸਤੋ, ਇੱਥੇ ਆਪਾਂ ਬੱਚਿਆਂ ਵਾਸਤੇ ਥੋੜ੍ਹੇ ਜਿਹੇ ਪੈਨ, ਕਾਪੀ, ਸਿੱਕੇ ਵਗੈਰਾ ਦੇਖਦੇ ਆਂਗੇ ਮੰਡੀ ਕਾਲਿਆਂ ਵਾਲੀ ਦੇ ਵਿੱਚ। ਕਿਹੜਾ ਦਿਖਾਊਗਾ ਵੀਰ ਕਾਪੀ? ਸਿੱਕੇ ਕਾਪ ਦਿਖਾਈ ਵੀਰੇ ਯਾਰ। ਨੀਲੇ ਪੈਨ ਤੇ ਲਾਲ ਤੇ ਕਾਲੇ ਪੈਨ ਦਿਖਾ ਯਾਰ।
ਪੈਨ।
ਇੱਥੇ ਵੀਰਾਂ ਕੋਲੇ ਕਾਪੀਆਂ ਕਿਤਾਬਾਂ ਦੀ ਦੁਕਾਨ ਹੈ ਕਾਲਿਆਂ ਵਾਲੀ ਦੇ ਵਿੱਚ। ਆਪਾਂ ਬੱਚਿਆਂ ਨੇ ਆਖਿਆ ਸੀ ਉਹਨਾਂ ਖਾਤਰ ਪੈਨ ਦੇਖਦੇ ਹਾਂ। ਹਾਂ, ਨੀਲੇ ਪੈਨ ਤੇ ਕਾਲੇ।
ਨੀਲੇ ਕਿੰਨੇ ਚਾਹੀਦੇ ਆ?
ਇਹ ਦੇ ਦੇ ਯਾਰ ਬਸ। ਆ ਕਿੰਨੇ ਕਿੰਨੇ ਆ?
ਦਸ ਰੁਪਏ ਦਾ ਇੱਕ।
ਆਹ ਕਿੰਨੇ ਆਉ ਪੀਸ?
ਇਹ ਤਾਂ ਜਿੰਨੇ ਵੀ
ਪੰਜ? ਹਾਂ, ਪੰਜ ਪੰਜ ਪੀਸ ਦੇ ਦੇ ਯਾਰ।
ਨੀਲੇ ਤੇ ਕਾਲੇ?
ਹਾਂਜੀ।
ਇਹ ਤਾਂ ਨੀਲੇ ਹੀ ਆ ਸਾਰੇ। ਪੰਜ ਆ ਹੋ ਗਏ।
ਆ ਕੀ ਕਾਲੇ?
ਨੀਲੇ ਹੀ ਆ ਸਾਰੇ।
ਇਹ ਵੀ ਨੀਲੇ, ਇਹ ਵੀ ਦੇ ਦੇ ਯਾਰ। ਚਾਰ ਆ ਨਾ, ਚਾਰ ਤੇ ਕਾਲੇ ਦੇ ਦੇ।
ਕਾਲੇ ਕਿੰਨੇ ਦੇਣੇ?
ਕਾਲੇ ਪੰਜ ਦੇ ਦੇ।
ਪੰਜ ਦੇ।
ਇਹ ਕੁਆਲਿਟੀਆਂ ਦਾ ਫਰਕ ਹੈ ਕਿ ਵੈਸੇ ਹੀ ਹੁੰਦੇ, ਇੱਕੋ ਜਿਹੇ ਹੁੰਦੇ ਯਾਰ ਇਹ?
ਵਧੀਆ ਵਾਲਾ।
ਆ ਲੈ ਭਾਈ ਪੈਨ ਇਹਨਾਂ ਤੋਂ ਬੱਚਿਆਂ ਦੇ।
ਤੇ।
बढ़िया।
ਇੱਕ ਸਾਡਾ ਭਾਈ ਦੋਸਤ ਬੱਚੇ ਖਾਤਰ ਕਿੱਟ ਲੈਂਦਾ ਸਕੂਲ।
ਇਹ ਪੰਜਾਹ ਦੀ ਉੱਤੋਂ ਥੱਲੇ ਹੋ ਜਾਂਦੀ ਹੈ।
ਆਹ ਭਾਈ ਕਿੱਟ ਦੇਖਦੇ ਸੀ ਸਕੂਲ ਖਾਤਰ ਅਸੀਂ। ਕੋਈ ਆਈ ਪਸੰਦ ਭਾਈ?
ਦੇਖੀ ਜਾਂਦੇ।
ਹੈ ਓਏ, ਹਜੇ ਆਈ ਨਹੀਂ।
ਹਜੇ ਤਾਂ ਨਹੀਂ ਆਈ।
ਰੰਗ ਰੁੰਗ ਦਾ ਕੋਈ ਚੱਕਰ ਨਹੀਂ,
ਰੰਗ ਦਾ ਕੋਈ ਚੱਕਰ ਨਹੀਂ, ਜਿੱਪ ਮੋਟੀ ਹੋਵੇ।
ਜਿੱਪ ਮੋਟੀ ਹੋਵੇ। ਕਹਿੰਦਾ ਭਾਈ ਕੀ ਕੁਛ ਮੰਗਦੇ ਆ ਕਿੱਟ ਦਾ ਹੈ।
ਹਾਂ, ਸਾਢੇ ਤਿੰਨ ਸੌ ਰੁਪਏ ਦਾ।
ਬੱਚਾ ਛੋਟਾ ਸਾਡਾ ਯਾਰ, ਤੇ ਕਿੱਟ ਵੱਡੀ ਲੱਗਦੀ ਮੈਨੂੰ। ਹਾਂ, ਥੋੜੀ ਚੌੜੀ ਨਹੀਂ ਹੋਈ।
ਕਿਤਾਬਾਂ ਕਿਹੜੇ ਥੋੜੇ ਹੁੰਦੀਆਂ ਵੀਰ ਜੀ, ਕਿਤਾਬਾਂ ਬਥੇਰੀਆਂ ਹੁੰਦੀਆਂ।
ਕਿਤਾਬਾਂ ਦਾ ਭਰਾਵਾ
ਹਾਂ, ਕਿਤਾਬਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਪਤਾ ਨਹੀਂ ਇੰਨੀਆਂ, ਸਾਡੇ ਵਾਰੀ ਤਾਂ ਕੋਈ ਹੈ ਨਹੀਂ ਸੀ ਭਰਾਵਾ, ਤੇ ਹੁਣ ਤਾਂ ਯਾਰ ਉਹਨਾਂ ਨੂੰ ਨਾ ਇੱਕ ਲੱਦ ਦਿੰਦੇ ਆ ਬਸ।
ਉਹ ਬਾਈ ਲੱਗ ਗਏ ਤੈਨੂੰ ਸਾਰਾ ਚੱਕਰ।
ਸਾਡੇ ਵਾਲੇ ਜਵਾਕ ਇਹ ਧੂੰਆਂ ਮਾਰਦੇ ਹੁੰਦੇ ਹੁੰਦੇ ਸਕੂਲ 'ਚ।
ਤੇ ਸਾਡੇ ਵਾਲੇ ਜਵਾਕ ਦੀਆਂ ਕਿਤਾਬਾਂ ਹੀ ਸਕੂਲ 'ਚ ਰੱਖਦੇ ਆ।
ਤੁਹਾਡਾ ਸਕੂਲ ਤਾਂ ਨੇੜੇ ਆ
ਨਹੀਂ, ਉਹ ਕਿਤਾਬਾਂ ਵੀ ਸਕੂਲ 'ਚ ਰੱਖਦੇ ਆ, ਉੱਥੋਂ ਦਿੰਦੇ ਆ ਮੌਕੇ ਤੇ ਪੜਨ
ਸੱਚੀ?
ਆ ਲਓ, ਸਾਢੇ ਤਿੰਨ ਸੌ ਰੁਪਏ ਦਾ ਵੀਰ
ਲਈ ਤੇ ਉੱਥੇ ਰੱਖ ਲੈਂਦੇ ਆ।
ਠੀਕ ਹੈ।
ਜੀ।
ਕੱਲੀਆਂ ਕਾਪੀਆਂ ਕਾਪੀਆਂ ਪਾਉਣੀਆਂ ਪੈਂਦੀਆਂ ਘਰ ਖਾਤਰ।
ਇਹ ਕਿਵੇਂ ਕਾਸ ਚ ਹੁੰਦੀਆਂ? ਇਹ ਕੋਈ ਤਰਪਾਲ ਚ ਹੁੰਦੀ, ਕੋਈ ਲੈਦਰ ਚ, ਕੋਈ ਕੱਪੜੇ ਦੀ, ਕਿਵੇਂ ਕੁਛ ਹੁੰਦੀ ਹੈ ਇਹ?
ਕੱਪੜੇ ਦੇ ਹੁੰਦੇ ਵੀਰ ਜੀ ਸਾਰੀ ਟੋਟਲ।
ਸਾਰੀਆਂ ਕੱਪੜੇ ਦੀਆਂ। ਠੀਕ ਹੈ ਭਾਈ। ਕੀ ਕੀ ਕੀਮਤ ਹੈ ਇਹਨਾਂ ਦੀ? ਇਹਦੀ ਦੱਸ ਦੇ ਕੀਮਤ ਕੀ ਹੈ।
ਕਿਹੜਾ? ਇਹ ਚਾਰ ਸੌ ਰੁਪਏ ਦਾ ਵੀਰ ਜੀ।
ਆਹ ਚਾਰ ਸੌ ਦਾ ਹੈ। ਆਹ ਭਾਈ ਚਾਰ ਸੌ ਦਾ ਕਹਿੰਦੇ ਆ, ਬਾਕੀ ਲੈਸ ਵੈਸ ਹੋ ਜਾਂਦਾ ਥੋੜਾ ਬਹੁਤ। ਮੈਂ ਤਾਂ ਭਾਈ ਬੱਚਿਆਂ ਵਾਸਤੇ ਇਕੱਲੇ ਪਿੰਨ ਹੀ ਲਏ ਐ। ਸਮਾਨ ਅਸੀਂ ਪਹਿਲਾਂ ਆਹ ਮਹੀਨਾ ਕੁ ਪਹਿਲਾਂ ਬਹੁਤ ਢੋਤਾ ਉਹਨਾਂ ਖਾਤਰ, ਤੇ ਹਜੇ ਹੁਣ ਪਿੰਨਾਂ ਥੋੜੀ ਸ਼ਾਰਟ ਆਈ ਸੀ, ਕਿਉਂਕਿ ਹੁਣ ਛੁੱਟੀਆਂ ਦਾ ਕੰਮ ਦੇਣਗੇ ਨਾ, ਇਹਦੇ ਕਰਕੇ।
ਛੁੱਟੀਆਂ ਹੋ ਗਈਆਂ ਵੀਰ,
ਆ ਬਸ ਇੱਕ ਤਰੀਕ ਨੂੰ ਪਹਿਲੀ ਛੁੱਟੀ ਹੈ ਸ਼ਾਇਦ, ਤੇ ਗਰਮੀ ਦੀਆਂ ਛੁੱਟੀਆਂ ਹੋਣਗੀਆਂ, ਤੇ ਇਹਦੇ ਕਰਕੇ ਪੈਨ ਲਏ ਐ।
ਛੁੱਟੀਆਂ ਹੋ ਗਈਆਂ।
ਬਾਕੀ ਦੇਖੀ ਉਹ ਮੌਕੇ ਤੇ ਨਾ। ਕਾਲਾਂ ਵਾਲੀ ਮੰਡੀ ਚੋਂ ਦੁਕਾਨ ਬੱਪਾਂ ਗਏ ਸੀ ਉਹਦੇ ਅਸੀਂ, ਉਹ ਪਿੱਛੇ ਦੇਖੇ ਵਲੋਗ ਤੁਸੀਂ, ਉੱਥੋਂ ਸਾਨੂੰ ਮਿਲੇ ਨਹੀਂ, ਉਹ ਦੁਕਾਨਾਂ ਬੰਦ ਸੀ। ਇਹ ਮੰਡੀ ਖੈਰ ਖਾਸੀਆਂ ਦੁਕਾਨਾਂ ਹੁੰਦੀਆਂ ਕਾਲੇ 'ਚ, ਉਹ ਇੱਕ ਛੋਟੀ ਜਿਹੀ ਮਾਰਕੀਟ ਹੈਗੀ ਵੀ ਚੱਲ ਡੰਗਾ ਲੈ ਜਾਂਦਾ ਉੱਥੇ ਵੀ। ਪੈਨ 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 ਪੈਨ, ਸਿੱਕੇ ਸਿੱਕੇ। ਪਹਿਲਾਂ ਐਂਡਰੋਲਡ ਸਿੱਕੇ ਆਉਂਦੇ ਹੁੰਦੇ ਸੀ ਪੰਜ ਰੁਪਈਆਂ ਦੇ, ਉਹ ਤਿੱਖੇ ਜੇ, ਉਹਨਾਂ ਦੀ ਬਾਡੀ ਵੀ ਘੈਂਟ ਹੁੰਦੀ ਸੀ। ਹੁਣ ਹੁਣ ਪਤਾ ਲੱਗਦਾ ਉਹ ਚੀਜ਼ਾਂ ਦਾ ਵੀ ਕਿਵੇਂ ਰੀਜਨਲ ਜਿਹੇ ਹੁੰਦੇ ਸੀ। ਹੁਣ ਆਹ ਪੰਦਰਾਂ ਰੁਪਈਆਂ ਦਾ ਪੈਨ ਤੇ ਬਾਡੀ ਐਂ ਲੱਗਦੀ ਹੈ ਕਿਵੇਂ ਘਰੇ ਗੱਤੇ ਦੀ ਬਣਾਈ ਹੈ।
ਦੋ ਹੋਣੇ।
ਪਤਾ ਹਾਂ ਭਾਈ ਕਿੰਨੇ ਦੇਣੇ ਤੇਰੇ ਕੇ ਲੈਣੇ ਆ? ਇਹ ਭਾਈ ਸੇਠਾਂ ਕੋਲੇ ਹੁੰਦੇ, ਇਹ ਬਹੀ ਕਹਿੰਦੇ ਇਹਨੂੰ, ਉਸ ਹਿਸਾਬ ਲੇਖਾ ਜੋਖਾ ਲਿਖਣਾ ਹੋਵੇ ਤਾਂ। ਬਾਕੀ ਆਪਾਂ ਨੂੰ ਨਾ ਤਾਂ ਇਹ ਲਿਖਾਈ ਆਉਂਦੀ ਹੈ ਤੇ ਨਾ ਹੀ ਇਹ ਆਪਣੇ ਕੋਲੇ, ਨਾ ਹੀ ਇੰਨਾ ਪੜ੍ਹਾਈ ਆਉਂਦੀ ਹੈ ਤੇ ਨਾ ਹੀ ਇੰਨਾ ਆਪਣਾ ਹੁੰਦਾ ਹੈਗਾ ਕਾਰੋਬਾਰ।
ਪੜਾਈ ਆਉਂਦੀ ਆ।
ਆਪਣਾ ਸਿੱਧਾ ਜੱਟੂ ਸੌਦਾ ਹੁੰਦਾ ਹੈ। ਕਾਪੀ ਤੇ ਐ ਨਹੀਂ ਪਤਾ ਕਈ ਕਲਮਾਂ ਲਿਖਣੋਂ ਭੁੱਲ ਜਾਂਦੇ ਪੱਟੂ, ਫਿਰ ਆਪਾਂ ਨੂੰ ਕੀ ਇਹੋ ਜਿਹੀਆਂ ਬੰਗਾਂ ਕਰਨੀਆਂ ਹੈ।
ਇਹ ਤਾਂ ਐਡ ਕਰ ਦੇ।
ਪਾੜਦਾ ਤਾਂ ਨਹੀਂ ਬਾਈ ਇਹ?
ਹਾਂਜੀ, ਬੱਚਿਆਂ ਦਾ ਚਾਹੇ ਲੋਹੇ ਦਾ ਲੈ ਕੇ ਦੇ ਦਿਓ, ਉਹ ਵੀ ਫਟ ਜੂਗਾ ਇਹ।
ਪਾੜਦਾ ਤਾਂ ਨਹੀਂ? ਅੱਛਾ ਜੀ,
ਹਾਂ,
ਹਾਂ, ਤੁਸੀਂ ਚਾਹੇ ਦਸ ਸਾਲ ਹੰਡਾ ਲਓ ਇਹਨੂੰ, ਬੱਚਿਆਂ ਅੱਗੇ ਥੋੜੀ ਕੱਢਣਾ ਆਪਾਂ।
ਠੀਕ ਆ, ਓਕੇ। ਇੱਕ ਟੁੱਟ ਗਈ, ਡੈਡ ਬਸ।
ਨਹੀਂ ਕਦੇ
ਕਿਉਂ ਪੈ ਜਾਵੇ?
ਦੋ ਦੋ ਤਾਂ ਦਿਓ ਦੋਨਾਂ ਚੋਂ,
ਇੱਕ ਤੇ ਇੱਕ ਹੁੰਦਾ ਨਾ, ਕੋਈ ਮਰਜ਼ੀ ਕੰਪਨੀ ਦਾ ਬੈਗ ਲੈ, ਇੱਕ ਸਾਈਡ ਤੇ ਦੋ ਚੈਨਾਂ ਮਿਲਣਗੀਆਂ ਤੈਨੂੰ, ਦੂਸਰੀ ਸਾਈਡ
ਦੋਨਾਂ ਚ ਹੁੰਦੀਆਂ ਨਹੀਂ ਦੋ। ਇੱਕ ਸਾਈਡ ਤੇ ਦੋ।
ਦੋਨਾਂ 'ਚ ਦੋ ਹੋਣੀਆਂ ਸੀ।
ਤੇ ਸਿੰਗਲ ਹੀ ਮਿਲੂਗੀ। ਹੁੰਦੀਆਂ ਨਹੀਂ, ਹੁੰਦੀਆਂ ਨਹੀਂ।
ਆਪਣੇ ਕੋਲ ਤਾਂ ਪੰਜ ਵੀ ਹੋਣੀ ਚਾਹੀਦੀ ਹੈ।
ਆਪਾਂ ਤਾਂ ਚਾਰ ਵੀ ਪਵਾ ਦਈਏ ਐ ਵੀ
ਇੱਕ ਟੁੱਟ ਗਈ, ਦੂਜੀ ਤਾਂ ਚਲਾ ਲੇ ਬੰਦਾ।
ਟੁੱਟਦੀ ਨਹੀਂ ਹੁੰਦੀ ਇਹ।
ਵਧੀਆ ਬੈਗ ਹੈ ਨਾ, ਹੈਵੀ ਬੈਗ।
ਟੁੱਟਦੀ ਕਿਉਂ ਨਹੀਂ ਹੁੰਦੀ?
बच्चे बच्चों की दोबारा ऐड
ਇੱਥੇ ਭਾਈ ਕਾਪੀਆਂ, ਕਿਤਾਬਾਂ, ਸਿੱਕੇ, ਪੈਨ ਛੁੱਟੀਆਂ ਦਾ ਕਰਕੇ ਜੇ ਕਿਸੇ ਨੇ ਐਡਵਾਂਸ ਚ ਲੈਣੇ ਆ ਤਾਂ ਵੀਰਾਂ ਤੋਂ ਲੈ ਸਕਦੇ ਹੋ ਤੁਸੀਂ। ਮੰਡੀ ਕਾਲਿਆਂ ਵਾਲੀ ਆਪਣੇ ਲਵਲੀ ਵਾਲਿਆਂ ਦੇ ਹੋਟਲ ਦੇ ਸਾਹਮਣੇ ਵੀਰਾਂ ਦੀ ਦੁਕਾਨ ਹੈਗੀ।
Cable book house.
ਕਿਹੜਾ ਜੀ?
Cable book house.
ਠੀਕ ਹੈ ਜੀ।
ਕੇਵਲ ਲੋਕਾਂ ਹੋ ਸ਼ੌਕੀ ਕਿਤਾਬਾਂ।
ਜੀ ਸਰ। ਤੜਕੇ ਕਿੰਨੀ ਠੰਡ ਜੀ ਸੀ। ਆ ਸਾਡਾ ਪੁਰਾਣਾ ਬਾਬਾ ਭਾਈ ਬਿਸਕੁਟ ਰੱਖੀ ਬੈਠਾ ਹੈ। ਸਾਡੀਆਂ ਬੇਬੇ ਹੋਰੀਆਂ, ਮੇਰੇ ਬਾਪੂ ਹੋਰੀ ਆਹ ਬਿਸਕੁਟ ਬਹੁਤ ਜਾਂਦੇ ਸੀ ਇੱਥੋਂ ਯਾਰ। ਤੇ ਅੱਜ ਕੱਲ੍ਹ ਪੱਟੂ ਖਾਣੋਂ ਹੀ ਹਟ ਗਏ। ਮੈਂ ਤਾਂ ਕਢਾਉਣ ਹੀ ਨਹੀਂ ਆਇਆ, ਤਿੰਨ ਚਾਰ ਸਾਲ ਹੋ ਗਏ। ਪਤਾ ਨਹੀਂ ਕੀ ਹੋਇਆ ਜਵਾਕਾਂ ਨੂੰ। ਤੇ ਸਾਡੇ ਵਾਲੇ ਬਾਪੂ ਹੋਰੀ ਵੀ ਸਾਨੂੰ ਸਮਾਨ ਦੇ ਕੇ ਛੱਡ ਕੇ ਕਹਿੰਦੇ ਰਹਿਣ ਦੋ, ਕਦੋਂ ਖਾਂਦੇ ਹੀ ਨਹੀਂ ਕਹਿੰਦੇ ਤੁਸੀਂ। ਤਾਂ ਇੱਥੋਂ ਅਸੀਂ ਭਾਈ ਬਿਸਕੁਟ ਐਡੇ ਐਡੇ ਹੋ ਗਏ ਅਸੀਂ। ਉਦੋਂ ਭੱਠੀਆਂ ਹੁੰਦੀਆਂ ਸੀ ਪੁਰਾਣੀਆਂ, ਲੱਕੜਾਂ ਨਾਲ ਕੱਢਦੇ ਹੁੰਦੇ ਸੀ। ਹੈਂ ਬਾਬਾ ਜੀ,
ਹਾਂ, ਹੁਣ ਓਪਨ ਵੀ ਦਿਖਾ ਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਉਹ
ਹਾਂ, ਠੀਕ ਹੈ ਜੀ।
ਇਹ ਭਾਈ ਸਾਡੇ ਬਜ਼ੁਰਗ, ਮੇਰੇ ਭਾਪੇ ਹੋਰੀ ਇਹਨਾਂ ਤੋਂ ਕਢਵਾਉਂਦੇ ਰਹੇ ਆ ਤੇ ਇਹਨਾਂ ਦੇ ਬਜ਼ੁਰਗਾਂ ਤੋਂ।
ਬੰਦ ਕਰ ਦੇ। ਉਹ ਲਾਈਟ ਤੇ ਚੱਲਦੀ ਆ, ਹੁਣ ਉਹ ਦਿਖਾ ਕੇ ਲਿਆ।
ਤੇ ਟੈਕਨੋਲੋਜੀ ਦਾ ਇੰਨਾ ਫਰਕ ਪੈ ਗਿਆ ਕਿ ਇਹ ਆਟਾ ਵੀ ਵੀਰ ਮਸ਼ੀਨ ਨਾਲ ਹੀ ਗੁੰਨਦੇ ਨੇ, ਹੱਥਾਂ ਵਾਲਾ ਤਾਂ ਕੰਮ ਹੀ ਖੜ ਗਿਆ। ਇਹਦੇ ਵਿੱਚ ਗੁੰਨਦੇ ਨੇ। ਆ ਦੇਖ ਮਸ਼ੀਨਾਂ ਲਾ ਰੱਖੀਆਂ ਵੀਰਾਂ ਨੇ ਤੇ ਇਲੈਕਟ੍ਰੋਨਿਕ ਮਸ਼ੀਨਾਂ ਨੇ, ਭੱਠੀਆਂ ਨੇ, ਭੱਠੀਆਂ ਕਹਿੰਦੇ ਸੀ ਪਹਿਲਾਂ। ਤੇ ਇਹਦੇ ਵਿੱਚ ਬਿਸਕੁਟ ਬਣਾਉਂਦੇ ਨੇ। ਤੇ ਕਿਵੇਂ ਘੁੰਮ ਰਹੀ ਹੈ ਇਹ, ਇਹਦਾ ਇੰਨੀ ਡਿਗਰੀ ਤੇ ਚੱਲਦਾ ਇਹ। ਦੇਖੋ ਜੀ, ਇਹ ਮਸ਼ੀਨ ਹੈ ਇਲੈਕਟ੍ਰੋਨਿਕ ਤੇ ਬਿਸਕੁਟ ਨੂੰ ਇੰਨਾ ਤਾਪਮਾਨ ਚਾਹੀਦਾ ਕਿ ਆਪਣੇ ਆਪ ਕੁਝ ਟਾਈਮ ਦੇ ਬਾਅਦ ਪੱਕ ਜਾਂਦੇ ਨੇ। ਹੋ ਸਕਦਾ ਹੈ ਅੱਗ ਵਾਲਾ ਸਵਾਦ ਇਹ 'ਚ ਨਾ ਆਉਂਦਾ ਹੋਵੇ, ਪਰ ਟੈਕਨੋਲੋਜੀ ਦਾ ਜ਼ਮਾਨਾ ਹੈ, ਬਣਾਉਣੇ ਪੈਂਦੇ ਆ ਇਹ। ਮਸ਼ੀਨਾਂ ਦੀ ਕਾਰਾਗਰੀ ਹੈ ਸਾਰੀ, ਆਟਾ ਵੀ ਗੁੰਨਣਾ ਹੈ, ਬਸ ਹੱਥਾਂ ਵਾਲਾ ਤਾਂ ਕੰਮ ਹੀ ਖਤਮ ਹੋ ਗਿਆ। ਪਹਿਲਾਂ ਆਹ ਪੁਰਾਣਾ ਸੀਗਾ ਖਾਰਾ। ਤੇ ਇੱਕ ਸਾਡੇ ਭਾਈ ਪੁਰਾਣੇ ਸੇਠ ਆ ਰਹੇ ਗਏ, ਇਹਨਾਂ ਦੀ ਦੁਕਾਨ ਵੀ ਉਦੋਂ ਦੀ ਹੈ ਸ਼ਾਇਦ ਪੁਰਾਣੀ। ਤੇ ਬਿਸਕੁਟਾਂ ਵਾਲੇ ਗਾਹਕ ਅੱਜ ਮੈਨੂੰ ਦਿਸ ਨਹੀਂ ਰਹੇ, ਸਾਰੇ ਗਾਇਬ ਹੋ ਗਏ। ਕਦੋਂ ਅਸੀਂ ਨਹੀਂ ਕਢਾਉਂਦੇ ਫਿਰ ਲੋਕ ਵੀ ਹਟ ਗਏ ਹੌਲੀ ਹੌਲੀ। ਪਤਾ ਨਹੀਂ ਕੀ ਹੋਇਆ ਲੋਕਾਂ ਨੂੰ। ਯਾਰ ਕਢਾਇਆ ਕਰੋ ਬਿਸਕੁਟ ਦੇਸੀ ਘਿਓ ਦੇ, ਰੈਡੀਮੇਡ ਚੀਜ਼ਾਂ ਇਹ। ਪੀਜ਼ੇ ਖਵਾ ਲਓ, ਗੋਲ ਗੱਪੇ ਖਵਾ ਲਓ। ਪੰਜਾਬ ਦੇ ਵਿੱਚ ਤਾਂ ਬੈਨ ਕਰਤੇ ਗੋਲ ਗੱਪੇ, ਹੋ ਸਕਦਾ ਹਰਿਆਣੇ 'ਚ ਕਰਦਾ ਮੈਂ। ਠੀਕ ਹੈ ਸੇਠ ਜੀ। ਹੈਂ ਹਾਂਜੀ ਦੋਸਤੋ, ਆਪਾਂ ਨਾਲ ਦੀ ਦੁਕਾਨ ਤੇ ਆ ਕੇ ਆ ਵੀਰਾਂ ਕੋਲੇ ਆ ਗਏ ਸੀ, ਆਪਣੇ ਸੇਠ ਮਿੱਤਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਇਹਨਾਂ ਦੀ ਵੀਰਾਂ ਦੀ ਭਾਈ ਆਹ ਸ਼ਾਪ ਦੁਕਾਨ ਹੈ, ਇਹਨਾਂ ਦੀ ਵੀ ਲਵਲੀ ਵਾਲੇ ਹੋਟਲਾਂ ਦੇ ਸਾਹਮਣੇ ਵੀਰਾਂ ਦੀ ਦੁਕਾਨ ਆ। ਤੇ ਆਪਾਂ ਇਹਨਾਂ ਕੋਲੋਂ ਥੋੜਾ ਸਮਾਨ ਲੈ ਖਰ ਆ, ਬੱਚੇ ਦੇ ਵੀ ਆ ਸਮਾਨ ਆ ਬੈਗ 'ਚ ਹੀ ਪਾ ਲਿਆ ਸੀ। ਤੇ ਵਧੀਆ ਰੇਟ ਲਾਉਂਦੇ ਨੇ, ਵਧੀਆ ਬੰਦੇ ਨੇ, ਆਪਣੇ ਪੁਰਾਣੇ ਦੋਸਤ ਮਿੱਤਰ ਨੇ ਇਹ, ਝੋਲੜਾਂ ਦਾ ਕਰਕੇ ਇਹਨਾਂ ਨਾਲ ਜਾਣ ਪਹਿਚਾਣ ਨੇ। ਠੀਕ ਹੈ ਜੀ। ਆਹ ਦੁਕਾਨ ਦੇ ਵਿੱਚ ਪੂਰੀ ਰੌਣਕ ਲਾ ਰੱਖੀ ਬਾਂਗਾਂ ਨੇ ਇੱਥੇ, ਪੂਰੀ ਚੜ੍ਹਦੀ ਕਲਾ ਹੈ।
ਆਪਣੀ ਦੁਕਾਨ ਦੇ ਬਾਹਰ ਗਏ, ਉਹ ਭਿੱਜੀਆਂ ਹੋਈਆਂ ਤਿੱਲਾ ਪਈਆਂ ਸੀ, ਉਹ ਚੱਕ ਕੇ ਲਿਆ ਸਾਰੀਆਂ।
ਉਹ ਵੜ ਗਈ ਅੰਦਰ, ਅੰਦਰ ਗਏ ਬੰਦੇ, ਉਹ ਵੜ ਗਈ।
ਗੁਰਪ੍ਰੀਤ, ਤੂੰ ਦੇਖੀ, ਆਹ ਕੱਲਾ ਕੱਲਾ ਸਮਾਨ ਸੰਭਾਲ ਇਹ ਤੇ ਸਮਾਨ
ਪੂਰੀ ਰੌਣਕ ਲਾ ਰੱਖੀ ਬਾਂਗਾਂ ਨੇ ਇੱਥੇ ਦੁਕਾਨ ਤੇ। ਸ਼ਿਕਾਰੀ ਅੰਦਰ ਹੀ ਰਹਿੰਦੇ ਇਹਨਾਂ ਦੇ ਠੰਡ 'ਚ।
ਲੱਗੇ ਚੱਕ ਕੇ ਲਿਆ।
ਉਹਨਾਂ ਦੰਦ ਆ ਗਏ ਨਾ, ਦੰਦ ਮਾਰ।
ਆ ਚੱਕ ਲੈ ਭਾਈ।
ਮੱਚੀ ਮੱਚੀ।
ਆਏ ਹਾਏ, ਕਿਆ ਬਾਤ ਹੈ, ਪੂਰੇ ਕਿਊਟ ਹੈ ਨਾ ਕਤੂਰੇ ਜਿਹੇ ਹੋਏ। ਇੱਥੋਂ ਦੇ ਦੁਕਾਨ ਦੇ ਜੀ ਇਹ?
ਨਾ ਨਾ ਨਾ, ਇੱਥੇ ਸੂਈ ਸੀਗੀ।
ਹਾਂ,
ਸੱਤ ਦੁਕਾਨਾਂ ਪਰੇ। ਠੰਡ ਵੇਖ ਕੇ ਕੁੱਤੀ ਨੇ ਇੱਥੇ ਬੱਲਾਂ ਬੁੱਲਾਂ ਵੇਖ ਕੇ, ਬਰਕੈਨਾ ਤੇ ਮੋਟਰ ਲੱਗੀ ਹੈ, ਪਾਣੀ ਪੂਣੀ ਛਿੜਕਿਆ ਕਰਕੇ ਮੂੰਹ ਚੱਕ ਲਈ।
ਠੀਕ ਹੈ। ਹਾਂ ਹਾਂ,
ਪਹਿਲਾਂ ਇੱਕ ਲਈ, ਦੂਜਾ, ਤੀਜਾ, ਪੰਜੇ ਚੱਕ ਲਈ।
ਠੀਕ ਹੈ ਜੀ। ਤੁਸੀਂ ਇੱਥੇ ਇਹਨਾਂ ਨੂੰ ਰੱਖ ਲਏ ਹੈ। ਇਹ ਗਾਹਕਾਂ ਨੂੰ ਵੀ ਅਟੈਂਡ ਕਰਦੀ ਹੈ, ਸਿਆਣੇ ਹੈ, ਬੰਦਿਆਂ ਨੂੰ ਜ਼ਿਆਦਾ ਵਫਾਦਾਰ ਹੁੰਦੇ ਨੇ ਇਹ ਜਾਨਵਰ। ਕਿੰਨੇ ਪਿਆਰ ਕਰੋਗੇ ਉਨੇ ਹੀ ਕਰਦੇ ਨੇ ਇਹ।
ਇੱਕ ਦਿਨ ਇੱਕ ਦਿਨ ਨਾ ਇਹਦਾ ਕਤੂਰਾ ਬੋਰੀਆਂ 'ਚ ਗਮਾਚ ਗਿਆ, ਜਾਣੀ ਗੱਟਿਆਂ 'ਚ, ਤੇ ਆਪਾਂ ਜਾਣਦੇ ਨਹੀਂ ਸੀ ਵੀ ਕਿਹਦੀ ਕੁੱਤੀ ਹੈ।
ਹੂੰ। ਅੱਛਾ ਜੀ।
ਇਹ ਆਈ, ਸਾਰਿਆਂ ਕੋਲੇ ਗਈ, ਕਿਸੇ ਨੇ ਗੱਲ ਨਹੀਂ ਸੁਣੀ। ਮੇਰੇ ਕੋਲ ਕੁਰਸੀ ਤੇ ਆ ਕੇ ਆ ਗਈ ਤੇ ਪੰਜੇ ਮਾਰਨ ਲੱਗ ਗਈ, ਚੀਕਾਂ ਮਾਰਨ ਲੱਗ ਗਈ।
ਹਾਂਜੀ ਹਾਂਜੀ।
ਗਿਆਰਾਂ ਵਜੇ ਦਾ ਟਾਈਮ ਸੀ, ਮੈਂ ਮੋੜਤੀ। ਫਿਰ ਇੱਕ ਘੰਟੇ ਬਾਅਦ ਫੇਰ ਆਈ, ਫਿਰ ਦੋ ਵਜੇ ਆਈ।
ਹੂੰ ਹੂੰ।
ਦੋ ਵਜੇ ਮੈਂ ਆਖਿਆ ਵੀ ਕੁਛ ਕਹਿੰਦੀ ਇਹ, ਪਹਿਲੇ ਦਿਨ ਦੀ ਗੱਲ ਹੈ। ਤੇ ਅਸੀਂ ਇਹਦੇ ਨਾਲ ਗਏ, ਸਾਨੂੰ ਇਹ ਨਹੀਂ ਪਤਾ ਸੀ ਵੀ ਕਤੂਰੇ ਹੈ ਕਿੰਨੇ।
ਅੱਛਾ ਜੀ।
ਅਸੀਂ ਲੋਕਾਂ ਨੇ ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਦੁੱਧ ਪਾ ਦਿੰਦੇ ਕਿੰਨੇ ਆ। ਫਿਰ ਅਸੀਂ ਗੱਟੇ ਹੌਲੀ ਹੌਲੀ ਚੱਕੀ ਗਏ, ਇੱਕ ਗੱਟਾ ਦੇ ਸੰਨ ਚੋਂ ਮਿਲ ਗਿਆ ਤੇ ਫਿਰ ਉਹਨੂੰ ਦੁੱਧ ਚੰਗਾਇਆ ਇਸਨੇ।
ਹੂੰ।
ਤੇ ਉਹ ਹੁਣ ਕਮਜ਼ੋਰਾ ਵੀ ਹੈਗਾ, ਚਾਰਾਂ ਨਾਲੋਂ ਕਮਜ਼ੋਰਾ ਇੱਕ।
ਅੱਛਾ ਜੀ।
ਉਹ ਚੌਵੀ ਘੰਟੇ ਜਾਂ ਬਾਰਾਂ ਘੰਟੇ, ਛੱਤੀ ਘੰਟੇ ਗਮਾਚਿਆ ਰਿਹਾ ਇਹਦੇ ਕੋਲ।
ਹੂੰ। ਹੁਣ ਇੰਨਾ ਵਫਾਦਾਰ ਹੋ ਗਏ ਨੇ, ਦੇਖ ਲਓ। ਲੈ ਇਹ ਉਹ ਬੁਲਾ ਰਹੇ ਨੇ। ਆ ਲੈ, ਕੋਲੇ ਕਿੰਨਾ ਆਉਂਦੀ ਹੈ। ਲੈ, ਇਹ ਸਿਰਫ ਇੱਕ ਪਿਆਰ ਕਰਨ ਦਾ ਨਤੀਜਾ ਮਿਲ ਰਿਹਾ ਆਪਾਂ ਨੂੰ।
ਕਿਵੇਂ
ਬਹੁਤ ਵਧੀਆ।
ਆਪਣੇ ਤਾਂ ਡਾਕਟਰ ਨੇ ਸਟੰਟ
ਆਹ ਦੇਖੋ ਜੀ, ਆ ਵੀਰਾਂ ਨੇ ਸ਼ਿਕਾਰੀ ਦਾ ਪਾਲਿਆ ਸੀ। ਆ ਦੇਖੀ ਕਿੱਡੀ ਸ਼ਾਰਾ। ਲੈ ਲੈ, ਇਹ ਚੇਪੀਆਂ ਖਾ ਲਾ ਤੂੰ। ਤੇ ਆਹ ਜਾਨਵਰ ਦੇ ਕੋਲੇ ਆਉਂਦੀ ਆ ਬਾਈ, ਇਹਦੇ ਨਾਲ ਮੋਹ ਪਿਆਰ ਇਹਨਾਂ ਦਾ। ਦੇਖੀ, ਆਹ ਬਾਂਗਾਂ ਨੇ ਸਾਨੂੰ ਕਦੋਂ ਮਗਰੋਂ ਦਿਖਾਇਆ ਉਹ ਥੋਡੀ ਨੂੰ। ਓਏ ਕਾਹਨੂੰ ਲੜਾਉਣਾ ਯਾਰ। ਤੇ ਬਾਈ ਨੇ ਕਿਉਂ ਦਿਖਾਇਆ? ਮੈਂ ਕਿਹਾ ਇਹ ਤਾਂ ਗਿੱਦੜ ਦੇ ਨਾਲ ਸ਼ੇਰ ਵੀ ਰੱਖੀ ਬੈਠੇ ਇਹ ਤਾਂ। ਓਏ ਆ ਕੀ ਬਾਤ ਹੈ ਭਾਈ।
ਬਹੁਤ ਹੀ ਓਏ।
ਉਹ ਕਿਹੜਾ ਗੋ ਤੂੰ ਖਾ ਜੂਗਾ।
ਉਹ ਕਿਸੇ ਦੀ ਮੋਟਰ 'ਚ ਪੈਰਾਂ ਨੂੰ ਪਾ ਲਓ।
ਓਏ ਹੈਲੋ, ਓਏ ਹੈਲੋ ਗਾਇਸ, ਬਾਏ। ਇੱਥੋਂ ਸਾਬਣ ਭਾਈ ਸਸਤੀ ਮਿਲਦੀ ਹੈ ਥੋੜੀ। ਕਿਹਨੇ ਲੈਣੀ ਹੈ ਵੀਰਾਂ ਨੇ? ਆਪਾਂ ਲਈ ਸੀ ਦਸ ਕਿਲੋ।
ਕਦੇ ਕੋਲ ਘਰ ਆ ਨਹੀਂ ਜਾਂਦੇ ਉਹਦੇ ਪੱਕਿਆਂ ਵਿੱਚ ਬੈਠਾ ਹੁੰਦਾ।
ਇਹਨੂੰ ਪੇਟੀ ਜੀ ਪਾ ਦੇ ਯਾਰ।
ਬਾਨਵੇਂ ਤੇ ਬਾਨਵੇਂ ਤੇ ਚੁਰਾਨਵੇਂ।
ਆ ਭਾਈ ਇੱਥੇ ਕਬਾੜ ਵੀ ਹੈਗਾ ਹੈਗਾ ਰਾਹ ਦੇ ਵਿੱਚ, ਕਿਸੇ ਵੀਰ ਨੇ ਕੋਈ ਸੈਕਿੰਡ ਲੈਣਾ। ਮਤਲਬ ਆਪਾਂ ਕਬਾੜ ਕੇ ਵੱਧ ਬਣਾਂਗੇ ਬਾਈ। ਅਸੀਂ ਬਾਇਆ ਬਦਲ ਲਿਆ ਭਾਈ, ਬਾਇਆ ਬਾਇਆ। ਹੁਣ ਵਾਪਸ ਆਈ ਜਾਂਦੇ, ਚਾਰ ਵੱਜ ਗਏ ਹੋਣਗੇ ਨਾ ਓਏ।
ਚਾਰ।
ਕੁਰੰਗਾਂ ਵਾਲੀ ਮੋੜ ਪੇ ਅੱਗੇ ਉਧਰ ਦੀ ਆਉਂਦੇ ਸੀ ਪਹਾੜਾ ਸਕਚੈਨ। ਇਹ ਭਾਈ ਸਿੱਧੀ ਰੋਡ ਰੋੜੀ ਨੂੰ ਜਾਂਦੀ ਆ, ਆਪਾਂ ਕੁਰੰਗਾਂ ਵਾਲੀ ਪਿੰਡ ਚ ਵੜਾਂਗੇ ਇੱਥੋਂ ਤੇ ਕੁਰੰਗਾਂ ਵਾਲੀ ਵੀ ਆਉਣੇ ਹੈਗੇ ਬਾਇਆ ਹੋ ਕੇ। ਇੱਥੇ ਭਾਈ ਪਹਾੜੇ ਪਿੰਡ ਦੇ ਵਿੱਚ ਮੁੰਡੇ ਛਬੀਲ ਦਾ ਠੰਡਾ ਪਾਣੀ ਪਿਆਉਂਦੇ ਨੇ ਆਉਂਦੇ ਜਾਂਦੇ ਰਾਂਗਾਂ ਨੂੰ।
ਧੰਨਵਾਦ ਇਹਨਾਂ ਦਾ।
ਸ਼ੁਕਰੀਆ ਭਰਾਵਾ, ਜਿਉਂਦੇ ਰਹੋ, ਧੰਨਵਾਦ ਆ ਤੁਹਾਡਾ। ਆ ਲੈ ਭਾਈ ਪਿੰਡ ਭਾਦੜੇ ਦੇ ਵਿੱਚ।
ਬਾਈ ਜੀ ਹੋਰ
ਹਾਂਜੀ ਬਸ ਜੀ
ਥੋੜਾ ਹੋਰ ਪਾ ਦਿਓ। ਬਸ ਬਸ ਬਸ।
ਠੀਕ ਹੈ ਚਾਚਾ, ਵਧੀਆ, ਚੜ੍ਹਦੀ ਕਲਾ। ਹਾਂਜੀ ਹਾਂਜੀ ਹਾਂ, ਆ ਗਈ ਕਾਪੀ। ਮੇਰਾ ਤਾਂ ਪਾਣੀ ਨਿਕਲ ਜਾਣਾ ਸੀ, ਉਹ ਕੁੱਤਾ ਉਹਨਾਂ ਕੋਲੇ ਕੰਨ ਮਾਰ ਗਿਆ। ਆ ਲੈ ਬੱਚੀ, ਧੰਨਵਾਦ ਭਾਈ, ਜਿਉਂਦੇ ਰਹੋ, ਬਸਦੇ ਰਹੋ ਤੁਸੀਂ ਵੀ ਪਹਾੜੇ ਪਿੰਡ ਵਾਲਿਓ, thank you so much.
ਸ਼ੁਕਰੀਆ।
ਉਹ ਬਾਈ ਬਾਹਰ ਅੱਗੇ ਖੜਾ ਹੈਗਾ। ਟਿਊ ਸ਼ਾ। ਆ ਖੜਾ, ਇਹਨੂੰ ਲੈ ਕੇ ਨਹੀਂ ਗਿਆ ਅੱਜ ਮੈਂ, ਸਕੂਲ ਗਿਆ ਸੀ ਇਹ। ਕਰਿਆ ਸੀ, ਕਹਿੰਦਾ ਤੂੰ ਆਇਆ ਨਹੀਂ ਗਾ। ਮੈਂ ਕਿਹਾ ਚਲੋ ਕੋਈ। ਇੱਕ ਆ ਭਾਈ ਆਪਾਂ ਕਾਰ ਦੀ ਬੈਟਰੀ ਲਈ ਸੀ, ਅਮ ਪਤਾ ਨਹੀਂ ਪੈਂਤੀ ਐਂਪੀਅਰ ਕਹਿੰਦਾ ਕਿ ਕੀ ਕਹਿੰਦਾ ਸੀ ਯਾਰ। ਹਾਂ ਪੈਂਤੀ ਐਂਪੀਅਰ, ਹਾਂ ਪੈਂਤੀ ਐਂਪੀਅਰ, ਢਾਈ ਸਾਲਾਂ ਦੀ ਇਹਦੀ ਗਾਰੰਟੀ ਦਿੱਤੀ ਆ। ਉੱਥੇ ਤੁਹਾਨੂੰ ਮੈਂ ਦਿਖਾਉਣਾ ਭੁੱਲ ਗਿਆ ਯਾਰ, ਅਸੀਂ ਥੋੜ੍ਹਾ ਜਿਹਾ ਪਰਾਂ ਵਾਗੇ ਸੀ ਤੇ ਆਉਂਦੇ ਨੂੰ ਬਾਈ ਨੇ ਉਹਨਾਂ ਦੇ ਵਿੱਚ ਫਿੱਟ ਕਰਤੀ ਸੀ। ਤੇ ਪੁਰਾਣੀ ਬੈਟਰੀ ਉਹਨੇ ਸ਼ਾਇਦ ਹਜ਼ਾਰ ਰੁਪਏ ਦੀ ਕੱਟੀ ਆ ਭਾਈ, ਢਾਈ ਸਾਲਾਂ ਦੀ ਗਾਰੰਟੀ ਹੈ ਤੇ ਨਾਲ ਲਿਆ ਉਹਨੇ ਤੇਈ ਸੌ ਰੁਪਈਆ ਤੇ ਆਹ ਦਿੱਤਾ ਦਾ ਗਾਰੰਟੀ ਵਾਰੰਟੀ ਕਾਰਡ, ਢਾਈ ਸਾਲ ਦੀ ਦਿੱਤੀ ਗਾਰੰਟੀ ਉਹਨੇ ਕਾਰ ਦੀ ਬੈਟਰੀ ਦੀ। ਹੁਣ ਜੀ ਆਪਾਂ ਘਰੇ ਆ ਗਏ, ਕਈ ਘੰਟੇ ਲਾਏ ਖੈਰ ਮੰਡੀ 'ਚ ਤੇ ਬਹੁਤ ਵਧੀਆ ਲੰਘਿਆ ਚੱਲ ਕੰਮ, ਕੁਛ ਸੀਗੇ ਕਰੇ, ਕੁਛ ਰਹਿ ਗਏ। ਤੇ ਹੁਣ ਤੁਸੀਂ ਸੋਚੋਗੇ ਬਈ ਜਾਂਦੇ ਹੋਏ ਦੇ ਤਾਂ ਕਾਲੀ ਸ਼ਰਟ ਸੀ ਹੈ ਨਾ, ਵੀ ਇਹ ਚਿੱਟੀ, ਇਹ ਉੱਥੋਂ ਮੈਂ ਸ਼ਰਟ ਲਈ ਸੀਗੀ ਤੇ ਇਹ ਫਿਰ ਮੈਂ ਕਦੋਂ ਪਾ ਕੇ ਦੇਖੀ ਤਾਂ ਮੈਂ ਕਿਹਾ ਚਲੋ ਕਾਲੀ ਕਾਹਨੂੰ ਦੁਬਾਰੇ ਪਾਉਣੀ ਆ, ਉਹ ਲਿਫਾਫੇ 'ਚ ਪਾਤੀ, ਇਹ ਮੈਂ ਆਈਂ ਆ ਗਿਆ ਫਿਰ ਪਾ ਕੇ। ਤਾਂ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤਾਂ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।